ਸਤਿ ਸ਼੍ਰੀ ਅਕਾਲ ਜੀ, ਮੈਂ ਪੁਲਿਸ ਮੁਲਾਜ਼ਮ ਬਠਿੰਡਾ ਤੋਂ, ਜੋ ਆਹ ਵੀਡੀਓ ਪਾਈ ਸੀ ਤਿੰਨ ਦਿਨ ਪਹਿਲਾਂ, ਉਹਦੇ ਸੰਬੰਧ 'ਚ ਗੱਲ ਕਰਨਾ ਚਾਹੁੰਦਾ ਵੀ ਇੱਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ, ਆਲ ਪੰਜਾਬ 'ਚ ਵੀਡੀਓ ਫੈਲ ਗਈ, ਸਾਰੇ ਫੈਲ ਗਈ, ਆਲ ਵਰਲਡ 'ਚ ਹੀ ਵਗ ਗਈ ਉਹ। ਚਲੋ ਕੋਈ ਗੱਲ ਨਹੀਂ, ਮੈਨੂੰ ਵਾਰ-ਵਾਰ ਤੰਗ ਕੀਤਾ ਜਾ ਰਿਹਾ ਬਹੁਤ ਸਿੱਖ ਜਥੇਬੰਦੀਆਂ ਜਾਂ ਵਧੀਆ ਬੰਦੇ ਜਾਂ ਕਿਸੇ ਨਾ ਕਿਸੇ ਜ਼ਰੀਏ ਮੇਰੇ ਨਾਲ ਗੱਲ ਵੀ ਕਰ ਰਹੇ। ਮੈਂ ਫੋਨ ਬੰਦ ਕੀਤਾ ਹੋਇਆ, ਉਹਦਾ ਫੋਨ ਬੰਦ ਕਰਨਾ ਇਹੀ ਆ ਵੀ ਮੇਰੀਆਂ ਲੋਕੇਸ਼ਨਾਂ ਲਈ ਜਾਂਦੇ ਆ। ਮੈਂ ਇਹੀ ਪੁੱਛਣਾ ਚਾਹੁੰਦਾ ਵੀ ਮੇਰਾ ਕਸੂਰ ਦੱਸੋ, ਮੈਂ ਕ੍ਰਾਈਮ ਕੀ ਕੀਤਾ? ਜੇ ਮੈਂ ਕੋਈ ਕ੍ਰਾਈਮ ਕੀਤਾ, ਕੁਛ ਕੀਤਾ, ਪੁਲਿਸ ਮੈਨੂੰ ਸਸਪੈਂਡ ਕਰਦੇ ਜਾਂ ਡਿਸਮਿਸ ਕਰ ਸਕਦੀ ਹੈ, ਵੱਧ ਤੋਂ ਵੱਧ ਹੋਰ ਕੀ ਕਰ ਸਕਦੇ? ਮੈਂ ਕੀਤਾ ਕੀ ਆ? ਹੁਣ ਮੈਂ ਮੇਰੇ ਪਿੰਡ ਵਾਲੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ ਮੈਂ ਸਭ ਨੂੰ ਪਤਾ ਲੱਗ ਚੁੱਕਾ ਵੀ ਮੈਂ ਜਮਾਂ ਮੌਤ ਮੇਰੇ ਸਿਰ ਤੇ ਆ। ਜੇ ਮੈਂ ਆਮ ਜ਼ਿੰਦਗੀ ਵੀ ਜਿਊਂਗਾ ਫਿਰ ਵੀ ਮੈਂ ਮੇਰੀ ਮੌਤ ਆ, ਕਿਉਂਕਿ ਲੀਡਰਾਂ ਮੈਂ ਕਿਹੜਾ ਕੋਈ ਸੋਨੂ ਸੀਤੋਵਾਲ ਨੂੰ ਗਾਲਾਂ ਕੱਢੀਆਂ, ਮੈਂ ਤਾਂ ਸੱਚ ਦੱਸਿਆ। ਬਸ ਇਹ ਆ ਵੀ ਜਿਹੜੇ ਬੰਦੇ ਮੇਰਾ ਸਾਥ ਦੇਣਾ ਚਾਹੁੰਦੇ ਉਹ ਕਹਿੰਦੇ ਵੀ ਤੂੰ ਕਿੱਥੇ ਆ, ਤੂੰ ਸਾਹਮਣੇ ਆ, ਤੇ ਮੈਂ ਸਾਹਮਣੇ ਆਊਂਗਾ ਬਾਈ ਜੀ। ਮੈਂ ਮੇਰਾ ਜੁਰਮ ਦੱਸੋ, ਮੈਂ ਕ੍ਰਾਈਮ ਕੀ ਕੀਤਾ ਗਾ? ਮੈਂ ਤਾਂ ਸੱਚ ਬੋਲਿਆ, ਸੱਚ ਨੂੰ ਤਾਂ ਸੂਲੀ ਸੂਲੀ ਤੇ ਚੜ੍ਹਨਾ ਪੈਂਦਾ ਗਾ। ਮੈਂ ਤਾਂ ਤੁਹਾਨੂੰ ਦੱਸਤਾ ਵੀ ਆਹ ਵਿਜੀਲੈਂਸ ਟੀਮਾਂ ਜਦੋਂ ਤੁਸੀਂ ਸਿਪਾਹੀਆਂ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ ਤੱਕ ਫੜੀ ਉਹਨਾਂ ਤੇ ਇਹਨਾਂ ਲੀਡਰਾਂ ਨੂੰ ਕਿਉਂ ਨਹੀਂ ਫੜਦੇ? ਸਹੁੰ ਪਵਾਓ ਇਹਨਾਂ ਭਗਵੰਤ ਮਾਨ ਕੋਲੇ ਕੀ ਇਹ ਵੀਡੀਓ ਨਹੀਂ ਪਹੁੰਚੀ ਜਾਂ ਲੀਡਰਾਂ ਕੋਲੇ ਪਹੁੰਚੀ ਨਹੀਂ? ਸਹੁੰ ਪਵਾਓ, ਮੈਂ ਜਮਾਂ ਚੁੱਪ ਹੋ ਜਾਊਂਗਾ ਵੀ ਇਹ ਲੱਖ ਲੱਖ ਦੋ ਦੋ ਲੱਖ ਰੁਪਈਆ ਲਈ ਜਾਂਦੇ ਆ, ਕੋਈ ਇਹ 'ਚ ਪੁਲਿਸ ਦਾ ਕਸੂਰ ਨਹੀਂ। ਪੁਲਿਸ ਤੋਂ ਧੱਕੇ ਨਾਲ ਲੈਂਦੇ ਆ, ਇਹ ਡਰਾ ਕੇ ਬਦਲੀਆਂ ਕਰ ਦਿੰਦੇ ਆ ਦੂਰ ਦੀਆਂ, ਪਠਾਨਕੋਟ ਦੀਆਂ, ਹੋਰ ਕਿਤੇ। ਫੇਰ ਅਖੇ ਜਦੋਂ ਸਾਰੇ ਪਿੰਡ ਪੰਜਾਬ ਦੇ ਬਾਰਾਂ ਹਜ਼ਾਰ ਜਾਂ ਪਲੱਸ ਪਿੰਡ ਆ, ਸਾਰਿਆਂ 'ਚ ਪਹੁੰਚ ਗਈ ਵੀਡੀਓ ਉਹ WhatsApp ਜਰੀਏ। ਫਿਰ ਹਰਿਆਣੇ ਦੇ ਪਿੰਡਾਂ 'ਚ ਸਾਰੀਆਂ ਪੁਲਿਸਾਂ ਨੇ ਵੀਡੀਓ ਦੇਖ ਲਈ, ਸਾਰੀ ਫੌਜ ਨੇ ਦੇਖ ਲਈ। ਫਿਰ ਮੈਨੂੰ ਮੁੰਡਾ ਕਹਿੰਦਾ ਕਿ ਤੇਰੀ ਵੀਡੀਓ ਤਾਂ ਬਾਹਰਲੇ ਦੇਸ਼ਾਂ 'ਚ ਨਹੀਂ ਗਈ? ਮੈਂ ਕਿਹਾ ਹਾਂ, ਸਮੁੰਦਰਾਂ 'ਚ ਡੁੱਬ ਗਈ, ਐ ਨਹੀਂ ਗਈ। ਫਿਰ ਆਖੇ ਤੇਰੀ ਵੀਡੀਓ ਪਾਕਿਸਤਾਨ ਨਹੀਂ ਗਈ? ਮੈਂ ਕਿਹਾ ਹਾਂ, ਉੱਥੇ ਤਾਰਾਂ ਚੜ੍ਹ ਗਈ, ਉੱਥੇ ਫੌਜ ਨੇ ਤੇ ਗੋਲੀ ਮਾਰ ਗੋਲੀ ਚਲਾਤੀ, ਵੀਡੀਓ ਉੱਥੇ ਮਰ ਗਈ। ਫਿਰ ਆਖੇ ਅਰਬ ਕੰਟਰੀਆਂ 'ਚ ਨਹੀਂ ਗਈ? ਮੈਂ ਕਿਹਾ ਹਾਂ, ਉੱਥੇ ਜ਼ਿਆਦਾਤਰ ਆਹ ਤੇਰਾ ਟਿੱਬੇ ਆ ਗਏ, ਹਾਂ ਉਹਨਾਂ ਦੇ ਵਿੱਚ ਖੁੱਭ ਗਈ ਉਹ। ਕਿਉਂ ਨਹੀਂ ਫੈਲੀ? ਸਭ ਸਭ ਨੂੰ ਪਤਾ। ਬਸ ਇਹ ਆ ਵੀ ਜਿਹੜੇ ਬੰਦੇ ਮੇਰਾ ਸਾਥ ਦੇਣਾ ਚਾਹੁੰਦੇ ਉਹ ਕਹਿੰਦੇ ਵੀ ਤੂੰ ਕਿੱਥੇ ਆ, ਤੂੰ ਸਾਹਮਣੇ ਆ, ਤੇ ਮੈਂ ਸਾਹਮਣੇ ਆਊਂਗਾ ਬਾਈ ਜੀ। ਮੈਂ ਮੇਰਾ ਜੁਰਮ ਦੱਸੋ, ਮੈਂ ਕ੍ਰਾਈਮ ਕੀ ਕੀਤਾ ਗਾ? ਮੈਂ ਤਾਂ ਸੱਚ ਬੋਲਿਆ, ਸੱਚ ਨੂੰ ਤਾਂ ਸੂਲੀ ਸੂਲੀ ਤੇ ਚੜ੍ਹਨਾ ਪੈਂਦਾ ਗਾ। ਮੈਂ ਤਾਂ ਤੁਹਾਨੂੰ ਦੱਸਤਾ ਵੀ ਆਹ ਵਿਜੀਲੈਂਸ ਟੀਮਾਂ ਜਦੋਂ ਤੁਸੀਂ ਸਿਪਾਹੀਆਂ ਤੋਂ ਲੈ ਕੇ ਵੱਡੇ ਵੱਡੇ ਅਫਸਰਾਂ ਤੱਕ ਫੜੀ ਉਹਨਾਂ ਤੇ ਇਹਨਾਂ ਲੀਡਰਾਂ ਨੂੰ ਕਿਉਂ ਨਹੀਂ ਫੜਦੇ? ਸਹੁੰ ਪਵਾਓ ਇਹਨਾਂ ਭਗਵੰਤ ਮਾਨ ਕੋਲੇ ਕੀ ਇਹ ਵੀਡੀਓ ਨਹੀਂ ਪਹੁੰਚੀ ਜਾਂ ਲੀਡਰਾਂ ਕੋਲੇ ਪਹੁੰਚੀ ਨਹੀਂ? ਸਹੁੰ ਪਵਾਓ, ਮੈਂ ਜਮਾਂ ਚੁੱਪ ਹੋ ਜਾਊਂਗਾ ਵੀ ਇਹ ਲੱਖ ਲੱਖ ਦੋ ਦੋ ਲੱਖ ਰੁਪਈਆ ਲਈ ਜਾਂਦੇ ਆ, ਕੋਈ ਇਹ 'ਚ ਪੁਲਿਸ ਦਾ ਕਸੂਰ ਨਹੀਂ। ਪੁਲਿਸ ਤੋਂ ਧੱਕੇ ਨਾਲ ਲੈਂਦੇ ਆ, ਇਹ ਡਰਾ ਕੇ ਬਦਲੀਆਂ ਕਰ ਦਿੰਦੇ ਆ ਦੂਰ ਦੀਆਂ, ਪਠਾਨਕੋਟ ਦੀਆਂ, ਹੋਰ ਕਿਤੇ। ਇਹ 'ਚ ਪੁਲਿਸ ਦਾ ਕੀ ਕਸੂਰ? ਮੈਂ ਪੁਲਿਸ ਦੇ ਪੱਖ ਦੀ ਗੱਲ ਕਰੀ ਸੀ, ਮੈਂ ਪੁਲਿਸ ਨੂੰ ਕੋਈ ਮਾੜਾ ਤਾਂ ਨਹੀਂ ਕਿਹਾ ਗਾ। ਕਿਸੇ ਮੁਲਾਜ਼ਮਾਂ ਨੂੰ ਮੈਂ ਐ ਨਹੀਂ ਕਿਹਾ ਵੀ ਇਹਨਾਂ ਨੂੰ ਕੋਈ ਮੁਲਾਜ਼ਮਾਂ ਦਾ ਨੁਕਸਾਨ ਕਰਾਂਗੇ। ਫਿਰ ਆਹ ਜਿਹਦੇ ਜਿਹਦੇ ਲੱਖੇ ਸਿਧਾਣੇ ਵਰਗੇ ਜਾਂ ਕੋਈ ਹੋਰ, ਮੈਂ ਨਹੀਂ ਕਹਿੰਦਾ ਲੱਖਾ ਜਾਂ ਕੋਈ ਵਾਧੂ ਮੇਰੇ ਮਗਰ ਲੱਗੇ ਹੋਏ ਆ, ਇਹਨਾਂ ਨੇ ਮਾਰ ਕੇ ਫਿਰ ਇੱਥੇ ਇਕੱਠ ਕਰ ਲੈਣਾ ਵੀ ਆਹ ਦੇਖੋ ਜੀ ਪੁਲਿਸ ਨੇ, ਪੁਲਿਸ ਤੇ ਇਲਜ਼ਾਮ ਲੱਗੂ, ਪੁਲਿਸ ਨੇ ਆਪਦਾ ਮੁੰਡਾ ਹੀ ਮਾਰਤਾ ਮਹਿਕਮੇ ਦਾ।
ਫੇਰ ਵੀ ਇਹ ਤੁਹਾਡੇ ਤੇ ਪਰਚਾ ਦਵਾਉਣਗੇ। ਜੇ ਤੁਸੀਂ ਮੇਰੇ ਹੱਕ 'ਚ ਹੋ ਤਾਂ ਲੋੜ ਹੀ ਨਹੀਂ ਕਿਸੇ ਦੀ। ਜਾਂ ਮੈਨੂੰ ਜਿਹੜੇ ਮੁੰ- ਮੁੰਡੇ ਮੇਰੇ ਨਾਲ ਭਰਤੀ ਹੋਏ ਆ, ਉਹ ਉਹ ਮੁੰਡੇ ਮੇਰੇ ਨਾਲ ਲਾਤੇ ਹਨ। ਜਦੋਂ ਤੁਸੀਂ ਗਲਤ ਕੰਮਾਂ ਨੂੰ ਸਿਕਿਉਰਿਟੀ ਦੇਈ ਬੈਠੇ ਹੋ, ਇਹੋ ਜਿਹੇ ਬੰਦੇ ਵਿੱਚ ਜਿਨ੍ਹਾਂ ਨੂੰ ਕੋਈ ਕੁੱਤਾ ਨਹੀਂ ਪੁੱਛਦਾ। ਲੱਖੇ ਸਿਧਾਣੇ ਨੂੰ ਵੀ ਤੂੰ ਆਪਦੇ ਪਿੰਡ ਦਾ ਮੈਂਬਰੀ ਜਿੱਤ ਕੇ ਦਿਖਾ ਦੇ, ਸਰਪੰਚੀ ਜਿੱਤ ਕੇ ਦਿਖਾ ਦੇ, ਤੂੰ ਕੀ ਗਦਾਰੀਆਂ ਕਰੀਆਂ ਨਾ, ਸਹੁੰ ਪਾ ਵੀ ਦਲਜੀਤ ਬਰਾੜ ਨਾਲ ਤੇਰੀ ਯਾਰੀ ਨਹੀਂ। ਪੁਲਿਸ ਨੇ ਤਾਂ ਆਪਦਾ ਕੰਮ ਕਰਨਾ ਹੀ ਆ। ਤੂੰ ਕਿਉਂ ਤੂੰ ਬੱਸ 'ਚ ਆ, ਤੂੰ ਜਾਣਾ ਲੁਧਿਆਣੇ ਆ, ਤੂੰ ਘੇਰਾ ਤੈਨੂੰ ਮੋਗੇ ਪੈ ਗਿਆ। ਇਹਦਾ ਮਤਲਬ ਰੱਬ ਨੂੰ ਵੀ ਪਤਾ ਲੱਗ ਗਿਆ ਸੀ ਵੀ ਇਹ ਟਰੈਪ ਚੱਲੀ, ਤਾਂ ਹੀ ਉਹਨੇ ਲੋਕਾਂ ਨੇ ਤੇਰਾ ਸਾਥ ਨਹੀਂ ਦਿੱਤਾ। ਤੂੰ ਗਾਲਾਂ ਕੱਢੀ ਇਹਨਾਂ ਨੂੰ, ਰਾਮਪੁਰੇ ਧਰਨਾ ਲਾ ਲਿਆ, ਆ ਰੈਲੀ ਕੀਤੀ, ਪੁਲਿਸ ਨੂੰ ਗਾਲਾਂ ਕੱਢੀਆਂ, ਕਿਉਂ? ਪੁਲਿਸ ਦਾ ਪੁਲਿਸ ਦਾ ਕੀ ਕਸੂਰ ਆ? ਮੈਨੂੰ ਜੇ ਅਫਸਰ ਕਹਿੰਦੇ ਆ ਤਾਂ ਮੈਨੂੰ ਡਿਸਮਿਸ ਕਰ ਦਿਓ ਯਾਰ, ਸਸਪੈਂਡ ਸਸਪੈਂਡ ਕਰਕੇ ਡਿਸਮਿਸ ਕਰ ਦਿਓ ਬਸ ਯਾਰ। ਇਹ- ਇੱਕ ਸਜ਼ਾ ਦਿਓ, ਦੋ ਡਬਲ ਸਜ਼ਾ ਕਿਵੇਂ ਦੇ ਦੋਗੇ? ਫਿਰ ਮੈਂ ਇੰਨੀਆਂ ਕੁ ਕਹਾਣੀਆਂ ਲਿਖੀ ਜਾਂਦਾ, ਇੰਨੇ ਮੇਰੇ ਗੀਤ ਚੱਲੀ ਜਾਂਦੇ ਆ, ਉਹ ਗੁਪਤ ਹੀ ਚੱਲੀ ਜਾਂਦੇ ਆ। ਮੈਂ ਤਾਂ ਦ- ਦਰਖਤਾਂ ਨਾਲ ਵੀ ਗੱਲਾਂ ਕਰ ਲੈਣਾ, ਘੋੜਿਆਂ ਨਾਲ ਵੀ ਗੱਲਾਂ ਕਰਦਾ। ਮੈਂ ਇਹਨਾਂ ਤੇ ਬਹੁਤ ਇਹ ਕਲਪਨ ਇਹ ਕਲਪਨਿਕ ਕਹਾਣੀਆਂ ਜੀ, ਜਿਹੜੀਆਂ ਕਿ ਮੈਂ ਐ ਨਹੀਂ ਪਤਾ ਕਿੰਨੇ ਕਿੰਨੇ ਕੁ ਲਿਖਣ ਲੱਗ ਜਾਂਦੇ ਤੇ ਰੁਕਦੀਆਂ ਨਹੀਂ। ਹੁਣ ਘੋੜਿਆਂ ਤੇ ਮੈਂ ਲਿਖੀ, ਜੇ ਘੋੜੇ ਬੋਲਦੇ ਹੁੰਦੇ, ਘੋੜੇ ਵੀ ਮੈਂ ਉਹਨਾਂ ਨੂੰ ਆਪ ਹੀ ਸਵਾਲ ਪਾ ਕੇ ਆਪ ਹੀ ਜਵਾਬ ਦੇ ਦਿੰਦਾ। ਘੋੜੇ ਤਾਂ ਇਹ ਕਹੀ ਜਾਂਦੇ, ਕਹਿੰਦੇ ਸਾਨੂੰ ਤਾਂ ਮਜ਼੍ਹਬੀ ਸਿੰਘ ਜਾਂ ਕੋਈ ਹੋਰ ਵਧੀਆ ਬੰਦੇ ਪਾ- ਪਾਲਦੇ ਸੀਗੇ, ਸ- ਅਹ ਸਾਨੂੰ ਤਾਂ ਜਿਹੜੇ ਪ੍ਰਵਾਸੀ ਆ ਜਾਂ ਕੋਈ ਜਰਦਾ ਲਾ ਕੇ ਪਾਨ ਖਾ ਕੇ ਖਾਂਦੇ ਆ ਤੇ ਉਹੀ ਸਾਡੀਆਂ ਖੁਰਨੀਆਂ 'ਚ ਆ ਜਾਂਦਾ, ਸਾਡੀ ਲੱਤ ਵੀ ਬੰਨ੍ਹ ਰੱਖੀ ਆ, ਸਾਡੇ ਕੋਲੇ ਬੀੜੀਆਂ ਪੀ ਜਾਂਦੇ ਆ। ਉਹ ਉਹ ਕਹਿੰਦੇ ਅਸੀਂ ਤਾਂ ਮਰਦੇ ਆ। ਵੀ ਘੋੜਾ ਤਮਾਕੂ ਦੇ ਖੇਤ ਕੋਲ ਦੀ ਨਹੀਂ ਲੰਘਦਾ, ਇਹਨਾਂ ਦਾ ਪਤਾ। ਇਹਦੀ ਪੂਰੀ ਕਹਾਣੀ ਪਤਾ ਤੁਹਾਨੂੰ ਕੀ ਹੈ ਕਹਾਣੀ ਇਹ? ਇਹ ਮੈਂ ਤਾਂ ਕਰਕੇ ਮੈਂ ਪਹਿਲਾਂ ਵੀ ਕਿਹਾ ਸੀ ਵੀਡੀਓ ਜ਼ਿਆਦਾ ਲੰਮੀ ਹੁੰਦੀ, ਫਿਰ ਮੈਂ ਲਿਖਿਆ ਸੀ ਜੇ ਦਰਖਤ ਬੋਲਦੇ ਹੁੰਦੇ। ਦਰਖਤ ਇਸ ਤਰ੍ਹਾਂ ਬੋਲਦੇ ਆ, ਉਹ ਕਹਿੰਦੇ ਕੋਈ ਬੂਟੇ ਲਾਉਣ ਦੀ ਲੋੜ ਨਹੀਂ, ਅ- ਅਸੀਂ ਆਪਦੇ ਤਣੇ ਆਪ ਹੀ ਫੁੱਟ ਖੜਨਗੇ, ਤੁਸੀਂ ਸਾਡੇ ਤੇ ਸ- ਰੇਹਾਂ ਸਪਰੇਆਂ ਨਾ ਕਰੋ, ਨਾ ਤੁਹਾਨੂੰ ਪਾਣੀ ਪਾਉਣ ਦੀ ਲੋੜ ਆ, ਪਾਣੀ ਬ- ਪਾਣੀ ਦੀ ਬਚਤ ਹੋ ਜੂਗੀ। ਫਿਰ ਆਪਸ ਵਿੱਚ ਦੀ ਵੀ ਦਰਖਤ ਲੜਦੇ ਆ। ਮੈਂ ਤਾਂ ਇਹ ਕਲਪਨਿਕ ਕਹਾਣੀ ਲਿਖੀ ਹੋਈ, ਬਹੁਤ ਵੱਡੀਆਂ ਵੱਡੀਆਂ ਕਹਾਣੀਆਂ ਲਿਖੀਆਂ ਹੋਈਆਂ, ਗਾਣੇ ਲਿਖ ਲਿਖ ਕੇ ਮੈਂ ਪਾੜ ਦਿੰਨਾ ਗਾ। ਦਰਖਤ ਅ, ਬੋਹੜ ਕਹਿੰਦਾ ਵੀ ਤੁਸੀਂ ਪਿੱਪਲ ਨੂੰ ਸਿਰ ਤੇ ਕਿਉਂ ਬਿਠਾਇਆ? ਮੈਂ ਜਦੋਂ ਬੋਹੜ ਅ, ਬੋਹੜ ਦਾ ਜਦੋਂ ਵੀ ਮੁੰਡਾ ਵਿਆਹ ਕੇ ਆਉਂਦਾ ਸੀ ਤਾਂ ਬੋਹੜ ਦਾ ਦੁੱਧ ਅ, ਯਾਨੀ ਕਿ ਵੀ ਗੜੇ ਵਿੱਚ ਪਾ ਕੇ ਉੱਤੇ ਰੱਖਿਆ ਜਾਂਦਾ ਸੀ, ਤਾਂ ਕਿਉਂਕਿ ਮੁੰਡੇ ਨੇ ਤਾਂ ਆਪਦੀ ਮਾਂ ਦਾ ਦੁੱਧ ਚੁੰਘਿਆ ਹੁੰਦਾ ਸੀ, ਤੇ ਫਿਰ ਉਹ ਬੋਹੜ ਦੇ ਜ਼ਰੀਏ ਤਿੰਨੇ ਜਣੇ ਇੱਕ ਦੂਜੇ ਦਾ ਜੂਠਾ ਪੀਂਦੇ ਸੀਗੇ ਵੀ ਮਾਂ ਦਾ ਦੁੱਧ ਚੁੰਘਿਆ। ਜਦੋਂ ਰ- ਰੱਬ ਦਾ ਨਾਂ ਤੇ ਬੋਹੜ ਦੀ ਛਾਂ ਤੇ ਮਾਂ ਸਭ ਤੋਂ ਉੱਚਾ ਮੰਨਿਆ ਗਿਆ ਗਾ। ਫਿਰ ਨਿੰਮ ਲੜੀ ਜਾਂਦੇ ਆ ਤੁਹਾਡੇ ਨਾਲ ਵੀ ਸਾਡੇ ਸਾਡਾ ਕੰਮ ਖਤਮ ਕੀਤਾ ਯਾਰ, ਪਹਾੜੀ ਨਿੰਮ ਆ ਗਏ। ਕਿੱਕਰਾਂ ਲੜੀ ਜਾਂਦੀਆਂ, ਕਿੱਕਰਾਂ ਕਹਿੰਦੀਆਂ ਵੀ ਪਹਾੜੀ ਕਿੱਕਰਾਂ ਆਈਆਂ। ਇਹ ਕਹਾਣੀਆਂ ਬਹੁਤ ਤਕੜੀਆਂ ਤਕੜੀਆਂ ਮੈਂ ਤੁਹਾਨੂੰ ਦੱਸੂਗਾ, ਇਹ ਤਾਂ ਛੋਟੀਆਂ ਛੋਟੀਆਂ। ਫਿਰ ਤੁਹਾਡੇ ਨਾਲ ਇੱਟਾਂ ਲੜੀ ਜਾਂਦੀਆਂ, ਇੱਟਾਂ ਤੇ ਕਹਾਣੀਆਂ ਲਿਖਤੀਆਂ ਵਾ ਵੀ ਪੱਕੀ ਇੱਟ, ਜਿਹੜੀ ਕੱਚੀ ਇੱਟ ਆ ਵੱਡੀ, ਉਹ ਪੱਕੀ ਇੱਟ ਨਾਲ ਲੜਦੀ, ਉਹ ਛੋਟੀ ਇੱਟ ਨਾਲ ਲੜਦੀ ਆ, ਇਸ ਤਰ੍ਹਾਂ। ਫਿਰ ਤੁਹਾਡੇ ਨਾਲ ਕੱਚੇ ਘਰ ਤੇ ਆ ਜਿਹੜੇ ਹੱਥਾਂ 'ਚ ਲੈਟਰ ਚਕਾ ਰੱਖੇ ਤੇ ਤਾਂ ਲੈਟਰ ਉੱਤੇ ਪਾ ਰੱਖੇ, ਕਿਵੇਂ ਬਾਹਰ ਨਿਕਲੋਗੇ ਕੱਲ੍ਹ ਨੂੰ ਜੇ ਕਿਸੇ ਨੇ ਕੋਈ ਧਰਤੀ ਹਿਲਾਤੀ? ਧਰਤੀ 'ਚ ਇਹੋ ਜਿਹਾ ਸਿਸਟਮ ਫਿੱਟ ਕਰ ਦਿੰਦੇ ਆ, ਉਹ ਤਾਂ ਕਿਸੇ ਦੇਸ਼ 'ਚ ਹੋਇਆ ਹੀ, ਇਸ ਤਰ੍ਹਾਂ ਮਾਰਦੇ ਆ।
ਫਿਰ ਰੰਗ ਆਪਸ ਵਿੱਚ ਦੀ ਲੜੀ ਜਾਂਦੇ ਆ। ਨੀਲਾ ਰੰਗ ਜਦੋਂ ਹਰੇਕ ਕੁੜੀ ਜਾਂ ਮੁੰਡਾ ਲਾ- ਮੁੰਡਾ ਲਾਲ ਪੱਗ ਬੰਨ੍ਹਦਾ, ਕੁੜੀ ਲਾਲ ਰੰਗ ਆ, ਇਹ ਲਾਲ ਰੰਗ ਆਪਣੇ ਲਈ ਨਹੀਂ ਬਣਿਆ। ਫਿਰ ਥਾਣਿਆਂ ਦੇ ਵਿੱਚ ਜਿੰਨੇ ਆ ਲਾਲ ਰੰਗ ਨੀਲੇ ਦੇ ਉੱਤੇ ਕਰ ਰੱਖਿਆ। ਨੀਲਾ ਤਾਂ ਰੱਬ ਦਾ ਰੰਗ ਆ, ਗੁਰੂ ਗੋਬਿੰਦ ਸਿੰਘ ਜੀ ਪਹਿਨ ਸਕਦੇ ਸੀ ਨੀਲਾ ਬਾਣਾ ਤਾਂ। ਉਸ ਤੋਂ ਬਾਅਦ ਹੁਣ ਦੇਖੋ ਉਹਨਾਂ ਦੀ ਪੱਗ ਦਾ ਰੰਗ ਕਿਹੋ ਜਿਹਾ, ਖਾਕੀ ਰੰਗ, ਉਹ ਖਾਕੀ ਰੰਗ ਦਿਖਾਈ ਜਾਂਦੇ ਆ।